ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਆ। ਤੇ ਬਈ ਕਾਫੀ ਦਿਨਾਂ ਤੋਂ ਆਪਣੇ ਸੋਸ਼ਲ ਲਾਈਫ ਤੇ ਕਮੈਂਟ ਆਉਂਦਾ ਸੀ, ਜਿਵੇਂ ਵਲੌਗ ਵਗੈਰਾ ਤੇ ਵੀ ਜਾਂ ਸਟੋਰੀਆਂ ਸਟੋਰੀਆਂ 'ਚ ਵੀ ਜਾਂ ਇੰਸਟਾ ਤੇ ਵੀ ਤੁਸੀਂ ਪੁੱਛਦੇ ਪਏ ਸੀ ਕਿ ਬਾਈ ਬਲਕਰਨ ਵੀ ਬਾਈ ਮੋਟੇ ਨੇ ਕਿੱਥੇ ਆ। ਬਾਈ ਮੈਂ ਹੈਗਾ ਵੀ ਡੀਐਮਸੀ, ਘੱਟੋ ਘੱਟ ਮੈਨੂੰ ਹੋ ਗਏ ਆ ਅੱਜ ਤੋਂ ਲਾਸਟ ਐਤਵਾਰ ਆਇਆ ਸੀ ਮੈਂ ਇੱਥੇ ਡੀਐਮਸੀ। ਉਦੋਂ ਨਾ ਆਪਣੇ ਮੇਰੀ ਮਾਤਾ ਜਿਹੜੀ ਹੰਬੜਾਂ ਵਾਲੀ, ਉਹਨਾਂ ਨੂੰ ਕਿਤੇ ਆ ਗਿਆ ਅਟੈਕ। ਉਹਨਾਂ ਨੂੰ ਅਟੈਕ ਤਾਂ ਕਾਫੀ ਟਾਈਮ ਤੋਂ ਪੁਰਾਣੇ ਪਿੱਛੋਂ ਵੀ ਮਤਲਬ ਹੋ ਗਏ ਛੇ ਮਹੀਨੇ ਆਉਂਦਿਆਂ ਨੂੰ, ਤੇ ਸਾਨੂੰ ਰਿਜੈਕਟ ਪਤਾ ਨਹੀਂ ਸੀ ਲੱਗਣ ਦਿਆ ਕਿ ਵੀ ਕੀ ਪ੍ਰੋਬਲਮ ਕੀ ਆ। ਅਸੀਂ ਤੇ ਇੱਥੇ ਡਾਇਰੈਕਟਰ ਅਸੀਂ ਲੁਧਿਆਣੇ ਇੱਥੇ ਬਰਿੰਦਰਪਾਲ ਕੋ ਡਾਕਟਰ ਕੋ ਵਿਖਾਉਂਦੇ ਰਹੇ ਹਾਂ ਇੱਥੇ ਲੁਧਿਆਣੇ ਡੀਐਮਸੀ। ਤੇ ਪਹਿਲਾਂ ਤਾਂ ਉਹਨਾਂ ਨੂੰ ਵੀ ਐਂ ਲੱਗਾ ਕਿ ਕਿਤੇ ਬ੍ਰੇਨ ਦੀ ਵੀ ਪ੍ਰੋਬਲਮ ਆ, ਕੋਈ ਬ੍ਰੇਨ ਦੀ ਪ੍ਰੋਬਲਮ ਕਰਕੇ ਵੀ ਆਕਸੀਜਨ ਘੱਟ ਜਾਂਦੀ ਜਾਂ ਕੋਈ ਹੋਰ ਚੱਕਰ ਆ ਤੇ ਤਾਂ ਕਰਕੇ ਅਟੈਕ ਆ ਜਾਂਦੇ ਆ। ਤੇ ਪਰ ਹੌਲੀ ਹੌਲੀ ਜਦੋਂ ਇਹ ਅਟੈਕ ਵੱਧਦੇ ਗਏ ਵੀ ਰੁਕੇ ਘਟੇ ਨਾ, ਫਿਰ ਇੱਕ ਦਿਨ ਅਸੀਂ ਮੈਂ ਗੱਗੂ ਸਾਰਾ ਪਰਿਵਾਰ ਆਪਣਾ ਆਇਆ ਸੀ ਹੰਬੜਾ ਐਸ ਲਾਸਟ ਐਤਵਾਰੀ। ਤੇ ਉਦੋਂ ਫਿਰ ਮਾਤਾ ਨੂੰ ਜਦੋਂ ਐ ਅਟੈਕ ਆਏ, ਮਾਤਾ ਨੂੰ ਲਗਾਤਾਰ ਹੀ ਦੋ ਤਿੰਨ ਵਾਰੀ ਐ ਹੋਇਆ, ਤੇ ਹਰਮਨ ਵੀ ਨਾਲ ਹੀ ਘਾਬਰ ਗਏ ਸਾਰੇ ਜਾਣੇ ਉੱਥੇ, ਇੱਕ ਦੇ ਰੰਗ ਉੱਡ ਗਏ। ਤੇ ਫਿਰ ਉਦਣ ਮਾਤਾ ਨੂੰ ਇੱਥੇ ਅਸੀਂ ਲੈ ਕੇ ਆਏ ਡੀਐਮਸੀ ਹੀਰੋ ਹਾਰਟ 'ਚ। ਤੇ ਇਹਨਾਂ ਨੇ ਆਉਂਦਿਆਂ ਨੇ ਵੇਖਿਆ ਤੇ ਜਦੋਂ ਇਹਨਾਂ ਨੇ ਐਨਾਲਾਈਜ਼ ਕੀਤਾ, ਸਿਸਟਮ ਸਮਝਿਆ, ਫਿਰ ਇਹਨਾਂ ਨੇ ਕਿਹਾ ਕਿ ਭਾਈ ਹਾਰਟ ਬੀਟ ਘੱਟ ਜਾਂਦੀ ਆ ਮਾਤਾ ਦੀ, ਯਕਦਮ ਹੀ ਹਾਰਟ ਬੀਟ ਜਮਾਂ ਹੀ ਵੀਹ ਪੱਚੀ ਤੇ ਹੀ ਰਹਿ ਜਾਂਦੀ ਸੀਗੀ। ਤੇ ਚੌਵੀ, ਹਾਂ ਚੌਵੀ ਸੀਗੀ ਲਾਸਟ।
ਚੌਵੀ ਸੀਗੀ ਲਾਸਟ।
ਤੇ ਜਦੋਂ ਹਾਰਟ ਬੀਟ ਬੰਦੇ ਦੀ ਘੱਟ ਜਾਂਦੀ ਤੇ ਫਿਰ ਬੰਦਾ ਆਟੋਮੈਟਿਕਲੀ ਡੈਡ ਹੀ ਹੋ ਜਾਂਦਾ ਇੱਕ ਹਿਸਾਬ ਨਾਲ। ਫਿਰ ਇਹਨਾਂ ਨੇ ਡਾਕਟਰਾਂ ਨੇ ਸਾਨੂੰ ਸਲਾਹ ਦਿੱਤੀ ਕਿ ਭਾਈ ਆਪਾਂ ਪੇਸਮੇਕਰ ਪਾਵਾਂਗੇ, ਵੀ ਪੇਸਮੇਕਰ ਨਾਲ ਹਾਰਟ ਬੀਟ ਨਾਰਮਲ ਹੋ ਜੂਗੀ, ਕੰਡੀਸ਼ਨ ਨਾਰਮਲ ਹੋ ਜੂਗੀ ਹਾਰਟ ਦੀ। ਤੇ ਫਿਰ ਉਹਨਾਂ ਨੇ ਕੀ ਕੀਤਾ, ਪਹਿਲਾਂ ਤਾਂ ਟੈਂਪਰੇਰੀ ਪੇਸਮੇਕਰ ਲਾਤਾ, ਤੇ ਉਹ ਮਤਲਬ ਠੀਕ ਆ, ਇਫੈਕਟਿਵ ਤਾਂ ਸੀਗਾ ਤੇ ਪਰ ਇੰਨਾ ਜ਼ਿਆਦਾ ਨਹੀਂ ਸੀਗਾ ਜਿੰਨਾ ਪਰਮਾਨੈਂਟ ਇਫੈਕਟਿਵ ਹੁੰਦਾ। ਤੇ ਤਿੰਨ ਚਾਰ ਹੈ
ਉਹਦਾ ਜਿਹੜਾ ਸੀ ਨਾ, ਉਹ ਇਦਾਂ ਸੀਗਾ, ਉਹ ਵੀ ਨਾੜ ਦੇ ਵਿੱਚ ਦੀ ਪੱਟ ਰਾਹੀਂ ਪਾਇਆ ਸੀ ਨਾ।
ਹੂੰ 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 ਹੂੰ
ਉਹ ਇੱਕ ਦਿਨ ਮੰਮੀ ਨੂੰ ਕਿਤੇ ਇੰਜੈਕਸ਼ਨ ਥੋੜਾ ਜਿਹਾ ਉਹ ਕਰ ਗਿਆ ਤੇ ਉਹਦੇ ਨਾਲ ਵੋਮਟਿੰਗ ਆ ਗਈ। ਵੋਮਟਿੰਗ ਜਦੋਂ ਆਈ, ਜ਼ੋਰ ਲੱਗਿਆ, ਉਹ ਜਿਹੜਾ ਵਿੱਚ ਉਹਦੇ ਸੀਗੀ ਚਿੱਪ, ਉਹ ਮੁੜ ਗਈ।
ਹੂੰ
ਉਹਦੇ ਨਾਲ ਫਿਰ ਉਹੀ ਚੀਜ਼ ਹੋ ਗਈ ਚੌਵੀ। ਉਦਣ ਵੀ ਬਹੁਤ ਰਾਤ ਨੂੰ ਬੁਰਾ ਹਾਲ ਸੀ। ਮੈਂ ਵੀ ਕੋਲ ਸੀ, ਆਪਣੇ ਅਮਨੀ ਦੀਦੀ ਜਿਹੜੇ, ਉਹਨਾਂ ਦਾ ਬਹੁਤ ਚੱਲ ਵੀ ਬਹੁਤ ਉਹਨਾਂ ਨੇ ਮਦਦ ਕੀਤੀ ਆਪਣੀ।
ਹੂੰ। ਤੇ ਅਸਲ ਦੇ ਵਿੱਚ ਬਈ ਹੈ ਹੋ ਤਾਂ ਐ, ਮੈਂ ਤੁਹਾਨੂੰ ਸਹੀ ਦੱਸਾਂ ਕਿ ਚਲੋ ਬਈ ਇਹ ਸਮਝ ਨਹੀਂ ਆਉਂਦੀ ਬੰਦੇ ਕਿਸੇ ਨੂੰ ਵੀ, ਸਾਨੂੰ ਵੀ ਯਕਦਮ ਸਾਡੇ ਨਾਲ ਜਦੋਂ ਹੋਇਆ ਸਾਨੂੰ ਵੀ ਸਮਝ ਨਹੀਂ ਆਈ ਹੌਲੀ ਹੌਲੀ ਚਲੋ। ਤੇ ਹੁਣ ਮਤਲਬ ਮਾਤਾ ਠੀਕ ਆ ਬਈ, ਘਬਰਾ ਹਰੇਕ ਹੀ ਜਾਂਦਾ ਹਨਾ। ਤੇ ਜਦੋਂ ਬਈ ਮਾਤਾ ਨਾਲ ਅਟੈਕ ਹੋਇਆ ਮੈਨੂੰ ਵੀ ਸੁੱਝ ਨਹੀਂ ਆਈ, ਤੇ ਦਵਾ ਦਵ ਚੱਲ ਗੱਗੂ ਨੇ ਵੀ ਬੁੱਕਲ 'ਚ ਭਰਿਆ, ਮਾਤਾ ਨੂੰ ਗੱਡੀ 'ਚ ਰੱਖਿਆ, ਮੈਂ ਦਵਾ ਦਵ ਗੱਡੀ ਚਲਾਈ ਤੇ ਅਸੀਂ ਚਲੋ ਮੌਕੇ ਤੇ ਪਹੁੰਚ ਗਏ ਤੇ ਡਾਕਟਰਾਂ ਨੇ ਮੌਕੇ ਤੇ ਟਰੀਟਮੈਂਟ ਕਰ ਲਿਆ। ਮਾਤਾ ਦਾ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ, ਹੁਣ ਵੀ ਐਡੀ ਕੋਈ ਗੱਲ ਨਹੀਂ ਵੀ ਆਪਾਂ ਨੂੰ ਡੇਂਜਰ ਵਾਲੀ ਗੱਲ ਨਹੀਂ ਹੈਗੀ। ਮਾਤਾ ਹੁਣ ਇੱਕ ਵਾਰੀ ਐਮਰਜੈਂਸੀ ਚੋਂ ਬਾਹਰ ਆ, ਹੁਣ ਨਾਰਮਲ ਵਾਰਡ 'ਚ ਆ।
ਤੇ ਉੱਥੇ ਕੇਅਰ ਟੇਕ ਚੱਲਣ ਦਏ ਆ। ਅਸੀਂ ਤਾਂ ਘੱਟੋ ਘੱਟ ਸਾਨੂੰ ਹੋ ਗਏ ਪੰਜ ਛੇ ਦਿਨ, ਅਸੀਂ ਤਾਂ ਰੋਜ਼ ਗੱਡੀ ਦੇ ਵਿੱਚ ਹੀ ਐ ਸੌਂਦੇ, ਪਿੱਛੇ ਆ ਬਿਸਤਰਾ ਬਣਿਆ ਨਹੀਂ ਵੇਖ ਹੀ ਸਕਦੇ ਆ। ਉਹ ਟੋਟਲੀ ਇਗਨੋਰ ਕਰ ਲਿਓ, ਕਿਉਂਕਿ ਭਾਈ ਹੁਣ ਜਦੋਂ ਹਸਪੀਟਲ 'ਚ ਰਹਿਣਾ ਬਈ ਵਾਕਈ ਬਹੁਤ ਔਖਾ, ਟਫ ਬਹੁਤ ਆ। ਕਿਉਂਕਿ ਹੁਣ ਮੈਂ ਅਸੀਂ ਜਿੱਦਣ ਘੱਟੋ ਘੱਟ ਹੋ ਗਏ ਪੰਜ ਛੇ ਦਿਨ, ਆਪਾਂ ਨੂੰ ਪੰਜ ਛੇ ਦਿਨ ਹੋ ਗਏ ਨਾ ਇੱਥੇ ਆਏ ਨੂੰ, ਤੇ ਜਿਵੇਂ ਲੋਕ ਬਾਹਰ ਸੁੱਤੇ ਰਹਿੰਦੇ ਵਿਚਾਰੇ ਯਾਰ ਬਈ ਉਡੀਕਦੇ ਆ, ਕਿਉਂਕਿ ਇੱਕ ਨਾ ਹਸਪੀਟਲ ਦਾ ਇਹਦਾ ਰੂਲ ਵੀ ਆ, ਇਹ ਮਿਲਣ ਨਹੀਂ ਦਿੰਦੇ ਛੇਤੀ ਮਰੀਜ਼ ਨੂੰ, ਟਾਈਮ ਟਾਈਮ ਬਹੁਤ ਘੱਟ ਦਿੰਦੇ ਆ, ਜਿਵੇਂ ਦਸ ਪੰਦਰਾਂ ਮਿੰਟ ਦਾ ਹੀ ਟਾਈਮ ਦਿੰਦੇ ਆ।
ਟਾਈਮਿੰਗ ਆ।
ਉਹਦੇ ਵਿੱਚ ਬਾਕੀ ਆਪ ਵੀ ਮਿਲਣਾ ਜਾਂ ਹੋਰ ਰਿਸ਼ਤੇਦਾਰ ਕੋਈ ਆ ਜਾਂਦਾ ਜਾਂ ਘਰ ਦੇ ਬੰਦੇ ਆ ਜਾਂਦੇ ਆ, ਉਹਨਾਂ ਨੇ ਵੀ ਮਿਲਣਾ ਬੜਾ ਔਖਾ ਹੁੰਦਾ ਇਸੇ ਕਰਕੇ। ਤੇ ਅਸੀਂ ਹੁਣ ਚਲੋ ਐਂ ਤਾਂ ਆ ਬੈਠੇ ਰਹੀਦਾ, ਚੱਲ ਉਡੀਕ ਲਈਦਾ, ਜਦੋਂ ਐਮਰਜੈਂਸੀ ਕਿਤੇ ਲੋੜ ਪੈਂਦੀ ਆਵਾਜ਼ ਮਾਰ ਲੈਂਦੇ, ਚੱਲ ਚੱਲ ਜਾਈਦਾ ਉੱਤੇ। ਬਾਕੀ ਬਈ ਲੈ ਵੀ ਕੀ ਜਾਣਾ ਯਾਰ, ਪਰਿਵਾਰ ਦਾ ਹਾਸਾ ਖੇਡਾ ਹੀ ਆ, ਪਰਿਵਾਰ ਹੀ ਆ ਬਸ, ਜਿਹਦੇ ਨਾਲ ਤੁਸੀਂ ਹੱਸ ਲਿਆ ਖੇਡ ਲਿਆ, ਇੰਨੇ ਚੰਗੇ ਮਾੜੇ ਟਾਈਮ ਤੇ ਤੁਹਾਡੇ ਨਾਲ ਖੜਨਾ। ਤੇ ਮੇਰੇ ਹਿਸਾਬ ਨਾਲ ਪਰਿਵਾਰਾਂ ਦੇ ਜੀਆਂ 'ਚ ਤੰਦਰੁਸਤੀ ਰਹਿਣੀ ਹੋਈ ਚਾਹੀਦੀ ਆ। ਚਲੋ ਹੁਣ ਬਾਬਾ ਮਿਹਰ ਰੱਖੇ ਤੇ ਮਾਤਾ ਹੁਣ ਤਾਂ ਬਈ ਹੈਗੀ ਬਹੁਤ ਜ਼ਿਆਦਾ ਠੀਕ ਵੀ ਵਧੀਆ। ਹਾਂ, ਕਿਉਂਕਿ ਹਾਲੇ ਵੀ ਨਾ ਮਤਲਬ ਵੀਡੀਓ ਵਗੈਰਾ ਜਾਂ ਫੋਟੋਗ੍ਰਾਫ ਨਹੀਂ ਆਪਾਂ ਪਾ ਸਕਦੇ ਮਾਤਾ ਦੇ, ਕਿਉਂਕਿ ਪੀਸਮੇਕਰ ਨੂੰ ਨਾ ਜਦੋਂ ਪਾਇਆ ਹੋਵੇ ਤੇ ਉਹਦੇ ਲਾਗੇ ਫੋਨ ਨਹੀਂ ਚਲਾ ਸਕਦੇ ਆਪਾਂ ਮਹੀਨਾ ਡੇਢ।
ਜਦੋਂ ਮੰਮੀ ਠੀਕ ਹੋਈ ਉਦੋਂ ਪਹਿਲੇ ਦਿਨ ਮੰਮੀ ਨੇ ਇਹ ਗੱਲ ਕਿਹਾ ਵੀ ਤੁਸੀਂ ਵੀ ਵੀਰਾ ਬਾਹਰ ਆ, ਵੀਰਾ ਇੱਥੇ ਨਹੀਂ, ਚਲੋ ਤਾਂ ਉਹਦੀ ਮਜਬੂਰੀ ਆ।
ਹੂੰ ਹੂੰ
ਤੇ ਵੀ ਪਰ ਗੈਰੀ ਵੀਰਾ ਤੇ ਬਲਕਰਨ ਮੰਮੀ ਲਈ ਮੁੰਡੇ ਬਣ ਕੇ ਖੜੇ ਦੋਨੇ।
ਹਾਂ ਬਾਈ
ਮੰਮੀ ਵੀ ਕਹਿੰਦੇ ਵੀ ਹਾਂ।
ਉਹ ਤਾਂ ਚੱਲ ਫਿਰ ਐਂ ਹੀ ਆ, ਚੱਲ ਜੇ ਇੱਕ ਨਹੀਂ ਹੈਗਾ ਦੂਜਿਆਂ ਨੇ ਤਾਂ ਫਿਰ ਕੰਮ ਆਉਣਾ ਹੀ ਆ। ਉਹ ਤਾਂ ਐਂ ਹੀ ਹੁੰਦਾ, ਉਹ ਤਾਂ ਵਿਹਾਰੀ ਗੱਲ ਹੀ ਆ, ਇੱਕ ਨਾਰਮਲ ਗੱਲ ਹੀ ਆ ਵੀ ਚੱਲ ਹੁਣ ਜੇ ਬਾਈ ਇੱਥੇ ਹੁੰਦਾ ਤੇ ਚੱਲ ਫਿਰ ਬਾਈ ਨੇ ਲੈ ਜਾਣਾ ਸੀ।
ਗੈਰੀ ਵੀਰੇ ਦੇ ਡੇਲੀ ਆਉਣਾ ਵੀ ਮੰਮੀ ਨੂੰ ਬਹੁਤ ਫਰਕ ਪਿਆ ਵੀ ਥੋੜਾ ਮਾਹੌਲ 'ਚ।
ਹਾਂ, ਕਿਉਂਕਿ ਫਿਰ ਗੱਗੂ ਨੇ ਰੋਜ਼ ਸ਼ਾਮ ਨੂੰ ਇੱਥੋਂ ਆਪਣਾ ਸਾਰਾ ਚਾਲੀ ਕੁ ਮਿੰਟ ਦਾ ਹੀ ਰਸਤਾ ਬਈ ਡੀਐਮਸੀ ਤੋਂ ਆਪਣੇ ਪਿੰਡ ਤੱਕ ਦਾ, ਨੂਰਪੁਰੇ ਪਿੰਡ ਤੱਕ ਦਾ। ਤੇ ਫਿਰ ਗੱਗੂ ਹੋਣੀ ਸ਼ਾਮ ਨੂੰ ਮਾਤਾ ਨੂੰ ਲੈ ਕੇ ਇੱਥੇ ਆ ਜਾਂਦੇ ਆ। ਫਿਰ ਉੱਪਰ ਮਾਤਾ ਕੋਲ ਚੱਲ ਦਸ ਪੰਦਰਾਂ ਮਿੰਟ ਬਹਿ ਕੇ ਉਹਨਾਂ ਨਾਲ ਮੰਮੀ ਹੋਣਾਂ ਦਾ ਵੀ ਜੀ ਵਧੀਆ ਲੱਗ ਜਾਂਦਾ, ਉਹਨਾਂ ਨਾਲ ਮੰਮੀ ਹੋਣਾਂ ਦਾ ਜੀ ਵਧੀਆ ਲੱਗ ਜਾਂਦਾ ਤੇ ਆਰੇ ਲੱਗੇ ਰਹਿੰਦੇ ਚੱਲ।
ਮੰਮੀ ਜੀ
ਕਿਉਂਕਿ ਪੈਣਾ ਬਹੁਤ ਔਖਾ ਹਾਲੇ ਤਾਂ, ਕਿਉਂਕਿ ਮੰਮੀ ਨੇ ਜਦੋਂ ਇਹਨਾਂ ਨੇ ਦੋ ਤਿੰਨ ਦਿਨ ਮੈਡੀਸਨ ਦਿੱਤੀ ਤੇ ਐਂਟੀਬਾਇਓਟਿਕ ਵਗੈਰਾ ਲੱਗੇ ਤੇ ਮੰਮੀ ਦੀ ਸਕਿਨ ਤੇ ਰੈਸ਼ਿਸ ਬਹੁਤ ਨਿਕਲ ਆਏ ਸੀ, ਸਾਰੇ ਜਲਨ ਮਹਿਸੂਸ ਹੋਣ ਲੱਗ ਪਈ ਸੀ ਪਿੰਡੇ ਤੇ। ਫਿਰ ਉਹਦਾ ਵੀ ਮਹਾ ਹੱਲ, ਕਾਫੀ ਚੀਜ਼ਾਂ ਯਾਰ ਫੇਸ ਪ੍ਰੋਬਲਮ ਕਰਨੀਆਂ ਪੈਂਦੀਆਂ ਜਦੋਂ ਬੰਦਾ ਆਉਂਦਾ ਨਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਵੀ ਜਿਵੇਂ ਹੁਣ ਅਸੀਂ ਆ ਚੱਲ ਇੱਥੇ ਰਹਿੰਦੇ, ਮੈਂ ਨਾ ਜਿਹੜੇ ਕੋਈ ਬੰਦੇ ਨੂੰ ਐਂ ਲੱਗਦਾ ਕਿ ਭਾਈ ਮੈਂ ਬਹੁਤ ਦੁੱਖਾਂ 'ਚ ਆ ਜਾਂ ਮੇਰੇ ਨਾਲ ਰੱਬ ਨੇ ਬਹੁਤ ਮਾੜਾ ਕੀਤਾ ਜਾਂ ਮੈਨੂੰ ਰੱਬ ਨੇ ਉਹ ਚੀਜ਼ ਨਹੀਂ ਦਿੱਤੀ ਜਾਂ ਉਹ ਮੈਨੂੰ ਮਿਲ ਸਕਦਾ ਸੀ ਉਹ ਦੇ ਦਿੰਦਾ ਰੱਬ ਮੈਨੂੰ, ਇਹ ਚੀਜ਼ਾਂ ਬਈ ਉਦੋਂ ਛੋਟੀਆਂ ਲੱਗਣ ਲੱਗ ਪੈਂਦੀਆਂ ਜਦੋਂ ਤੁਹਾਡੇ ਘਰ ਦਾ ਪਰਿਵਾਰ ਦਾ ਕੋਈ ਖਾਸ ਮੈਂਬਰ ਨਾ ਤੁਹਾਡੇ ਅੱਖਾਂ ਮੂਹਰੇ ਹੀ ਜਦੋਂ ਹੱਥ ਪੈਰ ਉਹਦੇ ਕੰਮ ਕਰਨੇ ਛੱਡ ਜਾਣਾ, ਉਹ ਸਰੀਰ ਆਪਦਾ ਜਮਾਂ ਹੀ ਬਸ ਵੀ ਜਿਵੇਂ ਇੱਕ ਹਿਸਾਬ ਨਾਲ ਸੋਚੋ ਨਾ ਵੀ ਜਿਵੇਂ ਬੰਦਾ ਡੈਡ ਕੰਡੀਸ਼ਨ 'ਚ ਜਾਣ ਲੱਗ ਪਏ ਤੁਹਾਡੇ ਸਾਹਮਣੇ ਹੀ ਅੱਖਾਂ ਦੇ, ਤੁਹਾਡੇ ਘਰ ਦਾ ਖਾਸ ਕੋਈ ਮੇਨ ਮੈਂਬਰ, ਤੇ ਉਦੋਂ ਨਹੀਂ ਕੁਛ ਵੀ ਸੋਚਦਾ ਬਈ, ਉਦੋਂ ਦੁਨੀਆਂਦਾਰੀ ਬਸ ਛੋਟੀ ਲੱਗਣ ਲੱਗ ਪੈਂਦੀ ਬੰਦੇ ਨੂੰ ਸਾਰਾ ਕੁਛ।
ਬਸ ਸਵੇਰੇ ਸ਼ਾਮ ਆਪਾਂ ਨੂੰ ਪ੍ਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਵੀ ਜਿਨ੍ਹਾਂ ਨੇ ਆਪਾਂ ਨੂੰ ਇਦਾਂ ਦੀ ਲਾਈਫ ਦੇ।
ਬਈ ਵਾਕਈ ਸਹੀ ਗੱਲ ਆ ਜਾਂਦੀ ਏਡੀ ਨਹੀਂ ਗੱਲ।
ਰੱਬ ਦੂਸਰਾ ਰੱਬ, ਡਾਕਟਰ ਵੀ ਦੂਸਰਾ ਰੱਬ ਹੁੰਦਾ ਤੇ ਬਾਕੀ ਆਪਣੇ ਲਈ ਬਣ।
ਹਾਂ, ਇਹ ਗੱਲ ਤਾਂ ਸੱਚੀ ਆ ਬਈ, ਵਾਕਈ ਵੀ ਡਾਕਟਰ ਦੂਸਰਾ ਰੱਬ ਹੀ ਹੁੰਦਾ, ਕਿਉਂਕਿ ਇਹਨਾਂ ਨੇ ਹੁਣ ਡੀਐਮਸੀ ਜਿੱਦਣ ਦੇ ਅਸੀਂ ਆਏ ਆ ਤੇ ਸਾਨੂੰ ਘੱਟ ਚੱਲ ਮਿਲਣ ਤਾਂ ਘੱਟ ਦਿੱਤਾ ਜਾਂਦਾ, ਪਰ ਇਹ ਇੰਨੀ ਗੱਲ ਆ ਵੀ ਮਾਤਾ ਦੀ ਕੇਅਰ ਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਅਸੀਂ ਹੁਣ ਜਾਈਦਾ ਚੱਲ ਮਿਲੀਦਾ, ਪੇਸ਼ੈਂਟ ਨੇ ਆਪ ਤਾਂ ਦੱਸ ਹੀ ਦੇਣਾ, ਮਾਤਾ ਉਹਨਾਂ ਨੇ ਆਪ ਤਾਂ ਦੱਸ ਹੀ ਦੇਣਾ ਕਿ ਕਿੰਨੀ ਕੁ ਕੇਅਰ ਕਰਦੇ ਕਿੰਨੀ ਕੁ ਨਹੀਂ। ਕੇਅਰ ਕੂਰ ਵੱਲੋਂ ਬਾਈ ਬਹੁਤ ਵਧੀਆ ਇਹਨਾਂ ਦਾ ਸਿਸਟਮ, ਤੇ ਤਿੰਨ ਟਾਈਮ ਫੂਡ ਵੀ ਇਹਨਾਂ ਨੇ ਆਪਦਾ ਹੀ ਦੇਣਾ। ਆਪਾਂ ਨੂੰ ਤਾਂ ਬਸ ਇਹਨਾਂ ਨੇ ਬਸ ਜੇ ਕੋਈ ਡਿਸੀਜਨ ਲੈਣਾ ਜਾਂ ਐਮਰਜੈਂਸੀ ਜਾਂ ਕੋਈ ਚੀਜ਼ ਉਹਦੇ ਵਾਸਤੇ ਰੱਖਿਆ ਵੀ ਭਾਈ ਤੁਹਾਡੇ ਸਾਈਨ ਕਰਾਉਣੇ ਬਸ, ਬਾਕੀ ਇਹ ਸਾਰਾ ਕੁਝ ਆਪ ਹੀ ਵੇਖਣ ਦਾ, ਸਾਰਾ ਕੁਝ ਆਪ ਹੀ ਸਾਂਭਣ ਦਾ ਜਿੱਦਾਂ ਦੇ ਅਸੀਂ ਆਏ ਆ। ਬਾਕੀ ਮੇਨ ਗੱਲ ਤਾਂ ਯਾਰ ਬਾਈ ਸਾਰਿਆਂ ਨੂੰ ਚਲ ਜਾਨ ਬਚ ਗਈ, ਸ਼ੁਕਰ ਆ। ਬਾਕੀ ਚਲੋ ਬਾਈ ਤੁਹਾਨੂੰ ਮਿਲਾਂਗੇ ਅਗਲੇ ਕਿਸੇ ਵੀਡੀਓ 'ਚ, ਤੇ ਪਰ ਮੈਂ ਤਾਂ ਹਾਲੇ ਦੋ ਚਾਰ ਦਿਨ ਨਹੀਂ ਵੀਡੀਓ ਦੇ ਵਿੱਚ ਆਉਂਗਾ, ਬਾਈ ਆਊਗਾ ਗੱਗੂ ਜੀ ਤੇ ਵੱਡੀ ਭੈਣ, ਉਹ ਬਣਾਉਣਗੇ ਵਲੌਗ, ਕਿਉਂਕਿ ਅਸੀਂ ਇੱਥੋਂ ਫ੍ਰੀ ਹੋ ਕੇ ਫਿਰ ਬਾਅਦ ਚੋਂ ਵਲੌਗ ਵਲੂਗ ਦੀ ਤਿਆਰੀ ਫਿਰ ਕਰਾਂਗੇ। ਕਿ ਹਾਲੇ ਤਾਂ ਭਰਾਵਾ ਮੰਮੀ ਤੈਨੂੰ ਪਤਾ ਇੱਕ ਗੱਲ ਚੇਤਾ, ਤੇ ਜਦੋਂ ਕੱਲ ਸ਼ਾਮੀ ਗੱਗੂ ਨਹੀਂ ਮਿਲਣ ਗਿਆ ਸੀ, ਮੰਮੀ ਕਹਿੰਦੀ ਲੈ ਦੱਸ, ਕਹਿੰਦੀ ਕਹਿੰਦੀ ਮੈਂ ਤਾਂ ਤੇਰੇ ਵਿਆਹ ਤੇ ਭੰਗੜਾ ਪਾਉਣਾ ਸੀ, ਤੇ ਕਹਿੰਦੀ ਹਾਂ
ਨਹੀਂ, ਡਾਕਟਰ ਕਹਿੰਦੇ ਵੀ ਤੁਸੀਂ ਹੁਣ ਵੀ ਤੁਹਾਡੇ ਇਹ ਪਿਆ ਨਾ, ਇੱਕ ਤਾਂ ਤੁਸੀਂ ਜ਼ਿਆਦਾ ਲਾਈਟ 'ਚ ਨਹੀਂ ਜਾਣਾ ਤੇ ਇੱਕ ਤੁਸੀਂ ਵੀ ਡੀਜੇ ਵਗੈਰਾ ਤੋਂ ਦੂਰ ਰਹਿਣਾ।
ਹਾਂ
ਤੇ ਮੰਮੀ ਨੇ ਹੋਰ ਕੁਛ ਨਹੀਂ ਕਰਨਾ, ਸਾਨੂੰ ਸਿੱਧਾ ਕਹਿੰਦੇ ਲੈ ਮੈਂ ਗੁੱਗੂ ਦੇ ਵਿਆਹ ਤੇ ਨੱਚੂਗੀ ਕਿਵੇਂ?
ਕਹਿੰਦੀ ਮੈਂ ਗੱਗੂ ਦੇ ਵਿਆਹ ਤੇ ਨੱਚੂਗੀ ਕਹਿੰਦੇ।
ਫਿਰ ਅਸੀਂ ਕਿਹਾ ਤੁਸੀਂ ਗਿੱਧਾ ਪਾ ਲਿਓ ਨਾਰਮਲ, ਤੁਸੀਂ ਡੀਜੇ ਤੇ ਨਾ ਜਾਇਓ।
ਮਤਲਬ ਠੀਕ ਆ ਵੀ ਹੁਣ ਮੰਮੀ ਦਾ ਮਜ਼ਾਕ ਕਰਨ ਵਾਲਾ ਮਾਹੌਲ ਬਣ ਗਿਆ ਵਾ, ਚਲੋ ਇੰਨੇ ਨਾਲ ਹੁਣ ਟੈਨਸ਼ਨ ਫਰੀ। ਹੁਣ ਜਿੱਦਣ ਦਾ ਪੀਸਮੇਕਰ ਪਿਆ ਉਦਣ ਦਾ ਕੋਈ ਦੌਰਾ ਨਹੀਂ, ਕੋਈ ਚੱਕਰ ਚੁੱਕਰ ਨਹੀਂ ਆਏ, ਕੰਡੀਸ਼ਨ ਵੀ ਵਧੀਆ ਆ, ਹੁਣ ਗੱਲਬਾਤ ਵੀ ਵਧੀਆ ਕਰਦੇ ਆ, ਉੱਠਣ ਬਹਿਣ ਵੀ ਲੱਗ ਪਏ ਆ। ਬਸ ਜਿਹੜਾ ਆਪਰੇਟ ਹੋਇਆ ਇੱਥੇ ਮਤਲਬ ਛਾਤੀ ਦੇ ਵਿੱਚ ਪੀਸਮੇਕਰ ਪਾਉਣ ਲਈ ਆਪਰੇਟ ਕਰਦੇ ਆ, ਤੇ ਉਹ ਮਾੜਾ ਜਿਹਾ ਸੀਗਾ ਦੋ ਕੁ ਦਿਨ ਕੜਾ ਜਿਹਾ ਰਿਹਾ ਉਹਦਾ, ਤੇ ਬਾਕੀ ਸਾਰਾ ਕੁਝ ਏ ਟੂ ਜ਼ੈਡ ਠੀਕ ਆ ਭਾਈ। ਤੇ
ਜੇ ਫਿਰ ਕਹਿਣਾ ਨਾ ਆਪਾਂ ਜਦੋਂ ਜਾਣਾ, ਆਪਾਂ ਨੂੰ ਦੇਖ ਕੇ ਮੰਮੀ ਨੇ ਰੋਣ ਲੱਗ ਜਾਣਾ ਤੇ ਗੈਰ ਵੀਰੇ ਨੇ ਜਾਣਾ ਤੇ ਨਾ ਉਹਨਾਂ ਨੇ ਰੋਣ ਦੇਣਾ, ਹਸਾਈ ਜਾਣਾ।
ਹੂੰ
ਫਿਰ ਮੰਮੀ ਨੇ ਖੁਸ਼ ਹੋ ਜਾਣਾ ਤੇ ਚੁਟਕਲੇ ਸੁਣਾਉਣ ਲੱਗ ਜਾਣਾ।
ਆਹ ਹਾਂ
ਤੇ ਤੇ ਉੱਥੇ ਦੇ ਸਟਾਫ ਵੀ ਕਹਿਣ ਲੱਗ ਜਾਣਾ ਸੀ ਹੁਣ ਆਂਟੀ ਚੁਟਕਲੇ ਸੁਣਨ ਲੱਗ ਗਏ ਆਂਟੀ ਦੇ ਨਾਲ, ਆਂਟੀ ਦੂਸਰੀ ਬੈਠੀ ਆ ਨਾ, ਦੋਨੇ ਕੜਮਣੀਆਂ ਨੇ ਇੱਥੇ।
ਆਹ ਨਹੀਂ ਵਧੀਆ ਮਾਹੌਲ ਬਹੁਤ ਵਧੀਆ, ਉੱਤੇ ਵੀ ਇਹਨਾਂ ਦੀ ਘੈਂਟ ਆ। ਤੇ ਚਲੋ ਜਿੰਨੇ ਵੀ ਸਟਾਫ ਮੈਂਬਰ ਆ, ਚਲੋ ਜਿਹੜੇ ਜਿਹੜੇ ਬਾਕੀ ਬਈ ਮੈਂ ਸਾਰਿਆਂ ਦਾ ਦਿਲੋਂ thanks ਕਰਦਾ ਜਿੰਨਾ ਜਿੰਨਾ ਨੇ ਚਲੋ ਆਪਾਂ ਨੂੰ ਇੱਥੇ ਆਏ, ਪਛਾਣਿਆ, ਮਦਦ ਕੀਤੀ। ਸਾਰੇ ਵੀਰ ਭਰਾਵਾਂ ਦਾ ਬਾਈ ਜਾਂ ਬੀਬੀਆਂ ਭੈਣਾਂ ਦਾ, ਸਾਰਿਆਂ ਦਾ ਦਿਲੋਂ thanks ਆ, ਕਿਉਂਕਿ ਸਟਾਫ ਮੈਂਬਰ ਕਾਫੀ ਜ਼ਿਆਦਾ ਇੱਥੇ ਕੰਮ ਵਰਕ ਕਰਦੇ ਆ। ਤੇ ਇੱਕ ਸਾਡੇ ਮਾਮੇ ਦੀ ਕੁੜੀ ਇੱਥੇ, ਵੱਡੇ ਮਾਮੇ ਦੀ ਕੁੜੀ ਆ, ਉਹ ਆ ਇੱਥੇ ਰਿਕਵਰੀ ਦੇ ਵਿੱਚ ਮੈਨੇਜਰ ਆ, ਦੂਜਾ ਆਪਣੇ ਇੰਚਾਰਜ, ਤੇ ਉਹਨੇ ਬਹੁਤ ਸਾਡੀ ਮਦਦ ਕੀਤੀ ਵਿਚਾਰੀ ਨੇ, ਕਿਉਂਕਿ ਐਡਾ ਹਸਪੀਟਲ ਬਈ ਇੱਥੇ ਨਹੀਂ, ਤੁਹਾਨੂੰ ਸਹੀ ਆ ਕੇ ਦੱਸਾਂ ਮੈਂ, ਮਾੜਾ ਬੰਦਾ ਨਹੀਂ ਇੱਥੋਂ ਕੁਝ ਵੀ ਲੱਭ ਸਕਦਾ। ਮਾੜੇ ਬੰਦੇ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿ ਮੈਂ ਬਈ ਜਾਣਾ ਕਿੱਥੇ ਆ, ਲਿਆਉਣਾ ਕੀ ਆ, ਕਰਨਾ ਕੀ ਆ।
ਤੇ ਜਿਸ ਦਿਨ ਆਪਾਂ ਆਏ ਸੀ ਕਿੰਨਾ ਘਬਰਾਏ ਸੀ, ਆਪਾਂ ਨੂੰ ਵੀ ਨਹੀਂ ਕੁਛ ਪਤਾ ਲੱਗਾ।
ਹਾਂ, ਤੇ ਇਹ ਮਾੜਾ ਮੋੜ ਚਲੋ ਆਪਾਂ ਨੂੰ ਕੋਈ ਗਾਈਡ ਕਰਨ ਵਾਲਾ ਮਿਲ ਜੇ ਤੇ ਆਪਣਾ ਸੌਖਾ ਹੋ ਜਾਂਦਾ ਕੰਮ, ਹੋਰ ਤਾਂ ਕੋਈ ਨਹੀਂ।
ਹਮ
ਉਵੇਂ ਮਾਮੇ ਦੀ ਕੁੜੀ ਨੇ ਚੱਲ ਵਧੀਆ ਵਿਚਾਰੀ ਨੇ ਗਾਈਡ ਕਰਤਾ, ਸਾਰਾ ਕੁਝ ਦੱਸਿਆ ਕੀਤਾ, ਤੇ ਉਹਨੇ ਨਾ ਸਾਡਾ ਸਾਰਾ ਕੁਝ ਚਲੋ ਸਾਨੂੰ ਸੌਖਾ ਰਿਹਾ। ਕਾਫੀ ਚੀਜ਼ਾਂ ਸਾਨੂੰ ਛੇਤੀ ਚਲੋ ਮਿਲ ਗਈਆਂ ਜਾਂ ਛੇਤੀ ਹੋ ਗਿਆ ਕੰਮ।
ਹਮ ਆਪਰੇਟ ਵੀ ਆਪਣਾ ਜਲਦੀ ਹੋ ਗਿਆ ਜੇ ਆਪਾਂ ਨੂੰ ਸਹੀ ਗਾਈਡ ਕਰਨ ਵਾਲਾ ਸੀਗਾ ਤੇ।
ਹਾਂ ਵੀ ਡਾਕਟਰਾਂ ਨੇ ਭਾਈ ਆਪਰੇਟ ਵੀ ਵਧੀਆ ਕਰਤਾ, ਸਾਰਾ ਕੁਝ ਵਧੀਆ।
ਹਮ ਨਹੀਂ ਵੈਸੇ ਟੈਂਪਰੇਰੀ ਚਾਰ ਪੰਜ ਦਿਨ ਰੱਖਦੇ, ਆਪਾਂ ਦੋ ਦਿਨਾਂ ਚ ਵੀ ਪਰਮਾਨੈਂਟ ਦਾ ਹੀ ਕਰਵਾ ਲਿਆ।
ਹੂੰ ਹੂੰ
ਇਹ ਵੀ ਬਹੁਤ ਫਰਕ ਪਿਆ।
ਕਾਫੀ ਚੀਜ਼ਾਂ ਦਾ ਬਾਈ ਫਰਕ ਪੈ ਜਾਂਦਾ ਵੈਸੇ, ਤੁਹਾਨੂੰ ਸਹੀ ਦੱਸਾਂ। ਤੇ ਬਾਕੀ ਬਾਈ
ਪਰਿਵਾਰ ਦੇ ਸਾਥ ਨਾਲ ਹੀ ਨਹੀਂ।
ਰੱਬ ਨਾ ਹੀ ਕਿਸੇ ਨੂੰ ਲੋੜ ਪਾਵੇ ਹਸਪੀਟਲ ਦੀ, ਨਾ ਹੀ ਕਿਸੇ ਨੂੰ ਅੱਜ ਤੱਕ ਵੀ ਆਉਣ ਦੀ ਲੋੜ ਪਵੇ, ਨਾ ਹੀ ਰਹਿਣਾ ਪਵੇ। ਆਪਾਂ ਤਾਂ ਇਹ ਬੇਨਤੀ ਕਰਦੇ ਹਾਂ। ਤੇ ਬਾਕੀ ਬਈ ਜਿੰਨੇ ਵੀ ਪਰ ਲੋਕ ਹੈਗੇ ਵੀ ਚਲੋ ਆਪਣੀ ਵੀਡੀਓ ਵੇਖਦੇ ਆ ਜਾਂ ਆਪਾਂ ਨੂੰ ਸੁਣਦੇ ਆ, ਸੁਬਾਹ ਉੱਠ ਕੇ ਜ਼ਰੂਰ ਸ਼ੁਕਰਾਨਾ ਕਰਿਆ ਕਰੋ ਕਿ ਭਾਈ ਰੱਬ ਨੇ ਤੁਹਾਨੂੰ ਇੱਕ ਤੰਦਰੁਸਤ ਜ਼ਿੰਦਗੀ ਦਿੱਤੀ ਆ ਤੇ ਕਰਨ ਨੂੰ ਕੰਮ ਦਿੱਤੇ ਆ ਬਸ।
ਤੇ ਦੂਜੀ ਗੱਲ ਇਹ, ਜਦੋਂ ਆਪਾਂ ਇੱਥੇ ਆਏ ਡਾਕਟਰ ਵੀ ਹੈਰਾਨ ਸੀ ਵੀ ਚੌਵੀ ਪਲਸ ਤੇ ਬੰਦਾ ਇੱਥੇ ਤੱਕ ਹੈ ਨਾ ਕਿੱਦਾਂ ਸਰਵਾਈਵ ਕੀਤਾ ਮਾਲਕ।
ਉਹ ਤਾਂ ਜਦੋਂ ਮਾਲਕ ਮਾਲਕ ਰੱਖਣ ਤੇ ਆ ਗਿਆ, ਉਹਨੇ ਰੱਖ ਹੀ ਲੈਣਾ।
ਪਰ ਵੀ ਸਭ ਤੋਂ ਵੱਡਾ ਮੈਂ ਇਹ ਚੀਜ਼ ਕਹਿੰਦੀ ਆ ਵੀ ਪ੍ਰਮਾਤਮਾ ਵਾ, ਜੇ ਆਪਾਂ ਪਾਠ ਸੱਚੇ ਦਿਲੋਂ ਅਰਦਾਸ ਕਰਦੇ ਹਾਂ, ਉਹ ਪ੍ਰਮਾਤਮਾ ਜ਼ਰੂਰ ਸਹਾਇ ਕਰਦਾ, ਜ਼ਰੂਰ ਸੁਣਦਾ।
ਹੂੰ ਹੂੰ
ਜੇ ਆਪਾਂ ਸਾਰਿਆਂ ਨੇ ਅਰਦਾਸ ਪਾਠ ਕਰਕੇ ਇੱਥੇ ਤੱਕ ਹਮ ਸਾਡੇ ਤੇ
ਨਹੀਂ, ਉਹ ਤਾਂ ਮਾਲਕ ਨੇ ਜਿੰਨੇ ਸਾਹ ਦਿੱਤੇ ਉਹਨੇ ਭੁਗਤਾਉਂਦਾ ਹੀ, ਐਡੀ ਨਹੀਂ ਗੱਲ ਕੋਈ। ਤੇ ਬਾਕੀ ਬਈ ਤੁਸੀਂ ਵੀ ਸਾਰੇ ਜਣੇ ਧਿਆਨ ਜ਼ਰੂਰ ਰੱਖਿਆ। ਤੇ ਬਾਕੀ ਬਈ ਗਰਮੀ ਬਹੁਤ ਜ਼ਿਆਦਾ ਪੈਣ ਡਈ ਆ, ਤੇ ਬਜ਼ੁਰਗਾਂ ਬਜ਼ੁਰਗਾਂ ਦਾ ਵੀ ਆਪਣਿਆਂ ਦਾ ਧਿਆਨ ਰੱਖੋ ਭਾਈ, ਕਿਉਂਕਿ ਆਹ ਜਿਹੜੀ ਸ਼ਿਕਾਇਤ ਆ ਜਿਹੜੀ ਹੁਣ ਮਾਤਾ ਨੂੰ ਆਈ ਆ, ਇਹ ਜ਼ਿਆਦਾਤਰ ਬਜ਼ੁਰਗਾਂ 'ਚ ਹੀ ਆ ਰਹੀ ਆ। ਇਹ ਸੀਨੀਅਰ ਸਿਟੀਜ਼ਨ ਨੂੰ ਜ਼ਿਆਦਾ ਸ਼ਿਕਾਇਤ ਆ, ਤੇ ਭਾਈ ਜ਼ਰੂਰ ਧਿਆਨ ਰੱਖੋ। ਤੇ ਮੇਰੇ ਹਿਸਾਬ ਨਾਲ ਕਿ ਜ਼ਿਆਦਾ ਗਰਮੀ ਗੁਰਮੀ ਦੇ ਇਲਾਕੇ ਦੇ ਵਿੱਚ ਜਾਂ ਫਿਰ ਉਹਨਾਂ ਨੂੰ
ਡਾਈਟ ਸਹੀ ਕੋਈ।
ਹਾਂ ਵੀ ਡਾਈਟ ਤਾਂ ਮੇਨ ਜ਼ਰੂਰੀ ਚੀਜ਼ ਆ, ਡਾਈਟ ਜ਼ਰੂਰ ਸਹੀ ਰੱਖੋ ਉਹਨਾਂ ਦੀ, ਤੇ ਖਾਣ ਪੀਣ 'ਚ ਵੀ ਧਿਆਨ ਰੱਖੋ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ, ਉਹਨਾਂ ਟਾਈਮ ਲਈ ਬਾਏ ਬਾਏ, ਠਾ ਠਾ।